ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਭੈਣ ਦੇ ਯਾਰ ਦਾ ਕਿੰਨਾ ਗਾੜਾ ਓਏ।
ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾ ਨੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਅਸੀਂ ਡਾਕਟਰ ਸਾਹਿਬ ਬਹੁਤ ਵਧੀਆ ਬਾਈ ਜੀ।
ਹੋਰ ਬੱਬੂ ਠੀਕ ਹੋ? ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ।
ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ ਦਿਓ।
7347717317।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਆ ਬਸ ਇਹਨੂੰ ਘੰਟਾ ਕੁ ਹੋਇਆ ਜੀ, ਘੰਟਾ ਪੌਣਾ ਘੰਟਾ ਲਾ ਲਓ।
ਘੰਟਾ ਕੁ ਹੋ ਗਿਆ। ਬੱਚਾ ਕੀ ਹੈ ਮਗਰ?
ਬੱਚੀ ਹੈ ਜੀ, ਬਹੁਤ ਚੰਗੀ ਬੱਚੀ ਹੈ ਜੀ।
ਬੱਚੀ ਚੰਗੀ ਹੈ ਨਾ? ਜੇਰ?
ਜੇਰ ਹਜੇ ਪੈਣੀ ਹੈ ਜੀ ਬਸ।
ਠੀਕ ਹੈ ਬਾਈ। ਤੇ ਬੋਲਾ ਕਿੰਨਾ ਕੱਢੇ?
ਇਹ ਥੋੜੀ ਚੋਤ ਹੀ ਉਹ ਪਿਆ ਜੀ, ਮਾਰ ਦੇ ਤੂੰ ਕੈਮਰਾ।
ਅੱਛਾ, ਬਾਲਟੀ 'ਚ ਰੱਖੀ ਬੈਠਾ।
ਚੋਈ ਬੈਠਾ ਵਿੱਚ ਦੀ ਬਾਈ ਕਹਿ ਦਿੰਦੇ ਕਈ ਬਾਈ ਚੋਇਆ ਕਿ ਨਹੀਂ ਚੋਇਆ, ਆ ਹੁਣ ਦਿਸਤਾ ਗਿਆ ਨਾ ਸਾਹਮਣੇ।
ਠੀਕ ਆ ਬਾਈ। ਚਵਾਈ ਕਿਵੇਂ ਆ?
ਚਵਾਈ ਬਹੁਤ ਵਧੀਆ ਡਾਕਟਰ,
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਵਾਈ ਚੋਈ ਬਾਈ ਕਹਿੰਦਾ ਨੰਬਰ 1, ਠੰਡੀ ਸੀਲ ਵਾਲਾ।
ਠੰਡੀ ਸੀਲ ਬਹੁਤ ਆ, ਮਰਜ਼ੀ ਫੜੋ।
ਖੋਲੀ ਬਾਈ, ਤੋਰ ਕੇ ਰੱਖਣ। ਕਿੰਨਾ ਕੁ ਦੁੱਧ ਦੇ ਦੂ ਬੱਬੂ ਐਸਟੀਮੇਟ?
ਦੁੱਧ 15 ਤੋਂ 16 ਕਿਲੋ ਦਊ ਜੀ, ਐਵੇਂ ਆਪਾਂ 18 20 ਕਹੀਏ ਕਿ ਉਹ ਸਵਾਦ ਵਾਲੀ ਗੱਲ ਨਹੀਂ ਹੁੰਦੀ। ਆਇਆ ਨਾ ਹੀ ਆਪਾਂ ਕਿਤੇ ਝੂਠ ਮਾਰ ਕੇ ਪਸ਼ੂ ਦਿੱਤਾ ਤੇ ਨਾ ਹੀ ਦੇਣਾ।
ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਬਰੀਡ ਚੰਗੀ ਆ, ਚਮਕ ਬੜੀ ਆ ਨਾ ਬੈਡ ਤੇ।
ਇੱਧਰ ਚਮਕ ਦਮਕ ਬਹੁਤ ਆ, ਗੱਲ ਕਰ ਹੈ ਤਾਂ ਨਮਾਉਣ ਨਮੂਣ ਵਾਲੀ ਜੀ, ਸੂਈ ਕਰਕੇ ਨਾ।
ਤਾਜੀ ਸੂਈ ਆ ਬਾਈ, ਨਮਾਉਣ ਵਾਲੀ ਆ ਬਾਈ ਕਹਿੰਦਾ, ਤੇ ਚਮਕ ਚਮਕ ਕਰਮ ਵਾਲੀ ਤੇ ਫੁੱਲ ਆ ਬਾਈ।
ਹਾਂ,
ਤੋਰਾ ਧਾਰਾ ਕਮਾਲ ਦਾ, ਅਡਰ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੋੜ ਲਿਓ ਜੀ।
ਠੰਡੀ ਦਾ ਕੋਈ ਅੰਤ ਨਹੀਂ, ਮਰਜ਼ੀ ਲਈ ਜਾਓ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਆਪਣਾ ਮਰਜ਼ੀ ਫੇਰੀ ਜਾਓ,
ਲੈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ।
ਜਿਵੇਂ ਭਾਵੇਂ ਬੱਚਾ ਹੈ ਜਾਂ ਨਹੀਂ ਹੈ, ਐਂ ਕਹਿੰਦੀ ਕੁਛ ਨਹੀਂ।
ਕਹਿੰਦੀ ਕੁਛ ਨਹੀਂ ਆ।
ਇਹ ਤਾਂ ਹਜੇ ਆਪਣੀ ਖਾਲੀ ਕਰੀ ਵੀ ਆ।
ਕੀ ਮੁੱਲ ਆ ਬਈ ਇਹਦਾ?
ਇਹ ਡਾਕਟਰ ਸਾਹਿਬ ਬਸ 48,000 ਦੀ ਦੇਣੀ ਆ ਜੀ, ਬਸ ਮਾਨਤਾ ਨਹੀਂ ਹੋਣਾ ਜੀ, ਜਿਹੜਾ ਛੋਟ ਛੱਪਿਆ ਆਪਣੇ ਉਹ ਜੇ ਮੁੱਲ ਨਹੀਂ ਹੋਣੇ।
ਮਾਨਤਾਨ ਹੋ ਜੂ। ਠੀਕ ਆ। 48,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਮਾ ਜਾਇਜ਼ ਆ ਬਈ, ਸੂਈ ਸਵਾਈ ਆ, ਥਣ ਲੇਵਾ ਚੰਗਾ, ਚਵਾਈ ਚੁਈ ਚੰਗੀ ਆ। ਬੋਲਾ ਹੀ ਬਾਈ ਕੱਢੀ ਬੈਠਾ, ਬਾਲਟੀ 'ਚ ਰੱਖੀ ਬੈਠਾ।
ਦੁਬਾਰਾ ਫੇਰ ਦਿਖਾ ਦਿਓ ਜੀ ਬੋਲਾ ਪਾਉਂਦੇ, ਉਹ ਪਿਆ ਜੀ ਬੋਲਾ।
ਬੋਲਾ ਦਿਖਾਤਾ ਬਾਈ, ਆ ਪਿਆ ਗਾ। ਠੀਕ ਆ। ਅੱਗੇ ਵੀਰੇ 2 ਨੰਬਰ ਕਿਹੜਾ?
ਇਹ ਪਹਿਲਾ ਸੂਆ ਸੂੰਦੀ ਜੀ ਬੱਚੀ, ਇਹ ਲਊ ਜੀ 10 ਦਿਨ।
ਕਿੰਨੇ ਦਿਨ ਲੈਂਦੀ ਬਾਈ? 10 ਦਿਨ ਲਓ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ।
ਕਿੰਨਾ ਦੁੱਧ ਦੇ ਦੂ ਬੱਬੂ?
ਦੁੱਧ ਜੀ 16 ਤੋਂ 17 ਕਿਲੋ ਦਊ ਬੱਚੀ, ਠੰਡੀ ਸੀਲ ਬਹੁਤ ਆ ਤੇ ਲੇਵਾ ਦੇਖੋ ਕਿੰਨਾ ਫੀਟਿੰਗ ਵਾਲਾ ਕੱਢੂਗੀ ਦੇਖੋ।
ਕਮਾਲ ਦਾ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਬਹੁਤ ਪਈਆਂ ਨੇ।
ਮੂੰਹੋਂ ਡਾਕਟਰ ਸਾਹਿਬ ਇਹ ਦੋ ਦੰਦ ਹੈ ਜੀ।
ਮੂੰਹੋਂ ਦੋ ਦੰਦ।
ਹਾਂ, ਇਹਨੇ ਦਿਖਾਤੇ ਮੈਨੂੰ ਦੰਦ ਤੇ ਮੈਂ ਦੇਖ ਲਿਆ, ਉਹ ਪਹਿਲੀ ਦਿਖਾਉਂਦੀ ਨਹੀਂ, ਧੱਕਾ ਕਰਦੀ।
ਠੀਕ ਆ ਬਾਈ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਚੰਗੀ ਆ ਬੜ, ਸੁਨੱਖੀ ਆ, ਕੱਚੀ ਕੱਚੀ ਆ ਬਾਈ, ਹਜੇ ਦਿਨ ਲੈਂਦੀ ਆ। ਉਹਦੇ ਨਾਲ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਤੋਰਾ ਤਾਰਾ ਦੇਖੋ, ਪਿੱਛੇ ਤੋਂ ਚੜਾਈ ਚੜੂਈ ਬਹੁਤ ਆ ਬੈਠ ਦੀ ਹਨਾ।
ਬਾਹਲੀ ਚੌੜੀ ਬੱਚੀ ਆ ਡਾਕਟਰ, ਨਜਾਇਜ਼ ਬਾਹਲੀ ਚੌੜੀ ਆ।
ਸਹੀ ਗੱਲ।
ਤੋਰਾ ਤਾਰਾ ਤਾਂ ਤੂੰ ਬਾਹਰ ਕੱਢ ਮਾੜੀ ਆ, ਹੁਣ ਬਾਹਰ ਨਿਕਲ ਲਈ ਨਾ ਫੇਰ ਵੇਖੀ ਡਾਕਟਰ ਐਂ ਜਾਊ ਛਾਲੀ।
ਸਹੀ ਗੱਲ ਆ ਬਾਈ।
ਕਿਆ ਬਾਤ ਹੈ ਯਾਰ ਹਨਾ।
ਇਹ ਨਾ ਜੱਗਦੀ ਥੋੜੀ ਜਿਹੀ ਖੁੱਲੀ ਫਿਰਦੀ ਹੈ, ਫਾਰਮ ਸੀਗੀ। ਲਓ ਬੈਠੇ ਰਹੋ, ਆ ਲਓ ਜੀ, ਕਹਿਣਾ ਇਹਨੇ ਕੀ ਹੈ।
ਲੈ ਕਹਿੰਦੀ ਕੁਛ ਨਹੀਂ ਹੈ ਨਾ, ਰੱਸਾ ਸੜਤਾ ਧੌਣ ਤੇ ਬਈ। ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਲਓ ਜੀ, ਐਂ ਭਾਵੇਂ ਲੱਤਾਂ ਨੂੰ ਜੱਫੀਆਂ ਪਾਈ ਜਾ, ਐਂ ਨਹੀਂ ਕੋਈ ਗੱਲ।
ਵੀ ਲੱਤ ਛੱਡ ਕਰਦੀ ਹਨਾ।
ਨਾ ਨਾ ਜੀ ਨਾ, ਲਓ ਜਿਵੇਂ ਮਰਜ਼ੀ ਫੇਰੀ ਜਾਓ ਹੱਥ, ਲਓ ਪਲੂਣ ਵੱਛੀ ਨਹੀਂ, ਹੱਥ ਨਹੀਂ ਫਰਾਉਂਦੀ ਹੁੰਦੀ।
ਠੀਕ ਆ। ਸਹੀ ਗੱਲ ਆ ਬਾਈ।
ਹਾਂ, ਜਿਵੇਂ ਮਰਜ਼ੀ ਫੇਰੀ ਜਾਓ ਹੱਥ ਇੱਧਰ ਦੀ।
ਲੇਵਾ ਮੂਹਰੋਂ ਵੀ ਚੰਗਾ ਲੈ, ਕੱਲਾ ਕੱਲਾ।
ਬਾਲ ਹਜੇ ਤਾਂ ਦਿਨ ਪਿਆ ਨੀ ਜੀ, ਹੌਲੀ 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 ਤਿਆਰ ਹੋ ਜਾਣੀ। ਮੂੰਹ ਦਿਖਾਓ, ਦੇਖੋ, ਐ ਨਹੀਂ ਕੋਈ ਗੱਲ।
ਉੱਤੋਂ ਵੀ ਪੱਧਰ ਆ ਯਾਰ ਬੈੜ ਹਨਾ। ਸਹੀ ਗੱਲ ਆ।
ਦੰਦੀ ਦਿਖਾ ਦਿਓ ਜੀ।
ਦੰਦੀ ਦਿਖਾ ਦੇ, ਕੋਈ ਚੱਕਰ ਨਹੀਂ।
ਲਓ ਜੀ, ਪਿਓਰ ਦੋ ਦੰਦ ਹੈ ਜੀ।
ਦੋ ਦੰਦ, ਓਕੇ। ਤੇ ਕੀ ਮੁੱਲ ਆ ਜਾਇਜ਼?
ਇਹ ਡਾਕਟਰ ਸਾਹਿਬ 55 ਹੀ ਦੇ ਦਿਆਂਗੇ ਜੀ।
ਮਾਨਤਾਨ ਹੋ ਜੀ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ, 55,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ।
ਨਾ ਥੋੜੀ ਮੂਰੀ ਦੀ ਅਲਕਤ ਮੰਨਦੀ, ਮੂਰੀ ਨਹੀਂ ਸੀ ਨਾ ਪਾਈ ਵੀ ਮੜੀ।
ਸਹੀ ਗੱਲ ਆ ਬਈ। ਆਰਡਰ ਦੇਖੋ ਬਈ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ। ਮੁੱਲ ਜਾਇਜ਼ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਠੰਡੀ ਬਹੁਤ ਆ, ਬਾਈ ਨੇ ਦਿਖਾਈ ਦਿੱਤਾ ਵੀ।
ਠੰਡੀ ਬਹੁਤ ਜ਼ਿਆਦਾ ਡਾਕਟਰ ਸਾਹਿਬ, ਠੰਡੀ ਤਾਂ ਜਿਵੇਂ ਮਰਜ਼ੀ ਜੀ ਹੱਥ ਫੇਰੀ ਜਾਓ, ਕੁਛ ਮਰਜ਼ੀ ਲਓ, ਬੈਠੇ ਰਹੋ।
ਕਹਿੰਦੀ ਕੁਛ ਨਹੀਂ ਹੈ ਨਾ।
ਨਾ ਨਾ ਜੀ, ਭੁੱਲ ਹੀ ਜਾਵੇ ਭਾਵੇਂ ਬੱਚੇ ਬੈਠੇ ਰਹਿਣ, ਐ ਨਹੀਂ ਕੋਈ ਗੱਲ ਵੀ ਜੇ ਇੱਧਰ ਦੀ ਬਹਿ ਗਿਆ ਦੂਜੇ ਪਾਸੇ ਬਹਿਣ ਨਹੀਂ ਦੇਣਾ ਉਧਰ ਨੂੰ।
ਕਿਆ ਬਾਤ ਆ, ਲੈ ਜਿਵੇਂ ਲੈ ਹਲਾਏ ਤੋਂ ਹਿਲਦੀ ਆ, ਇੰਨੀ ਠੰਡੀ ਆ ਲੈ।
ਇਹ ਤਾਂ ਮੈਂ ਮੂਹਰੀ ਨਹੀਂ ਪਾਈ ਕਰਕੇ ਜਗਦੀ ਸੀ ਜੀ। ਲਓ ਇਹ ਮਰਜ਼ੀ ਫੇਰੀ ਜਾਓ, ਲਓ ਇਹ ਮਰਜ਼ੀ ਫੇਰੀ ਜਾਓ ਹੱਥ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ। ਸਹੀ ਗੱਲ ਆ। ਅੱਗੇ ਵੀਰੇ ਲਾਸਟ।
3 ਨੰਬਰ ਜੀ,
ਹਾਂਜੀ, ਕਿਹੜਾ ਸੂਆ ਵੀਰੇ?
ਇਹ ਵੀ ਪਹਿਲਾ ਸੂਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਲਊ ਜੀ ਘੱਟੋ ਘੱਟ ਮੰਨ ਕੇ ਚੱਲੋ ਵੀ 2 ਤੋਂ 3 ਦਿਨ ਜੀ।
2 ਤੋਂ 3 ਦਿਨ।
ਹਾਂਜੀ, ਦੁੱਧ ਇਸ ਵਾਰ ਜੀ ਮੰਨ ਕੇ ਚੱਲੋ ਦੇ ਦੂ ਇਹ ਪਹਿਲੇ ਸੂਏ ਚ ਹੀ 15 ਤੋਂ 16 ਕਿਲੋ ਜੀ।
ਕੀ ਰਿਕਾਰਡ ਆ ਦੁੱਧ ਦਾ, ਕਿੰਨਾ ਕੁ ਦੇ ਦੂ? ਠੀਕ ਆ, ਲੇਵਾ ਬਹੁਤ ਆ।
ਲੇਵਾ ਬਹੁਤ ਆ ਨਾ ਜੀ, ਲੇਵਾ ਤੇ ਫੀਡਿੰਗ ਵਾਲਾ ਪੂਰਾ ਵਧੀਆ ਬਣਾਊਗੀ ਲੇਵਾ।
ਬਰੀਡ ਬਹੁਤ ਚੰਗੀ ਆ ਨਾ, ਮਿਲਦੀ ਨਹੀਂ ਫਿਰ।
ਬਰੀਡ ਇਹ ਮਿਲਦੀ ਨਹੀਂ, ਕਈਆਂ ਵੀਰਾਂ ਦਾ ਫੋਨ ਆਇਆ ਸੀ ਬਾਈ ਸਾਹੀਵਾਲ ਜਰਸੀ, ਆਹ ਜਰਸੀ ਕ੍ਰਾਸ ਸਾਹੀਵਾਲ ਲੈਣੀ ਆ।
ਸਹੀ ਗੱਲ ਆ।
ਉਹ ਫਿਰ ਚੱਲ ਮੈਂ ਕਿਹਾ ਇੱਕ ਲੈ ਲੈਂਦੇ ਆਪਾਂ।
ਸਹੀ ਗੱਲ ਆ। ਚਮਕ ਬਹੁਤ ਆ ਯਾਰ ਬੈੜ ਤੇ ਨਾ, ਚਮਕ ਬਹੁਤ ਆ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਚਮਕ ਦਮਕ ਬਹੁਤ ਆ ਜੀ,
ਤੇ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ, ਸਾਫ ਸੁਥਰੀ ਆ ਨਾ ਬੈੜ ਵਧੀਆ।
ਸਾਫ ਸੁਥਰੀ ਦਾ ਡਾਕਟਰ ਸਾਹਿਬ ਬਾਹਲੀ ਜ਼ਿਆਦਾ ਜੀ, ਬਾਹਲੀ ਜ਼ਿਆਦਾ ਸਾਫ ਆ ਜੀ।
ਸਹੀ ਗੱਲ ਆ। ਲੇਵਾ ਦੇਖੋ, ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਚਲੋ ਬਈ।
ਠੰਡੀ ਆ ਡਾਕਟਰ ਸਾਹਿਬ, ਐ ਨਹੀਂ ਕੋਈ ਗੱਲ, ਮਰਜ਼ੀ ਹੱਥ ਫੇਰੀ ਜਾਓ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਕਹਿੰਦੀ ਕੁਛ ਨਹੀਂ ਹੈ ਨਾ।
ਨਹੀਂ ਆਏ ਨਹੀਂ ਕੁਛ ਵੀ ਕਹਿੰਦੀ ਜੀ, ਉਹ ਜਗਦੀ ਆ ਥੋੜੀ ਜੀ, ਜਗਦੀ ਆ।
ਥੋੜੀ ਜਾ ਕੇ ਦੀ।
ਦੇਖਣਾ ਇਹ ਘਰ ਨੂੰ ਤਾਂ ਜਾਊਗੀ ਛਾਲ ਹੀ, ਐ ਨਹੀਂ ਕੋਈ ਗੱਲ।
ਤੇ ਕੀ ਮੁੱਲ ਆ ਬੱਬੂ ਇਹਦਾ?
ਇਹ ਵੀ ਡਾਕਟਰ ਸਾਹਿਬ 48 ਦੇ ਦਾਂਗੇ ਜੀ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਦੇ
ਠੀਕ ਆ, 48,000 ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ ਬਈ। ਨਗ ਸੀ ਭਰਾ ਕੋਲੇ ਤਿੰਨ ਤਿੰਨੇ ਹੀ ਦਿਖਾਤੇ ਬਈ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।
ਮਾਤਾ ਕਹਿੰਦਾ।